ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਗਾਜਰ ਆਲੂ ਦੀ ਸਬਜ਼ੀ ਬਣਾਉਣ ਦੇ ਲਈ ਆਪਾਂ ਸਭ ਤੋਂ ਪਹਿਲਾਂ ਅੱਧਾ ਕਿਲੋ ਗਾਜਰਾਂ ਲੈ ਲਈਆਂ ਨੇ। ਮੈਂ ਇੱਥੇ ਬਰੀਕ ਬਰੀਕ ਗਾਜਰਾਂ ਲਈਆਂ, ਬਹੁਤ ਜ਼ਿਆਦਾ ਮੋਟੀਆਂ ਗਾਜਰਾਂ ਨਹੀਂ ਲਈਆਂ। ਤੇ ਨਾਲ ਹੀ 2 ਆਲੂ ਲੈ ਕੇ ਉਹਨਾਂ ਨੂੰ ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਇਸ ਤਰ੍ਹਾਂ ਪਾਣੀ ਦੇ ਵਿੱਚ ਕੱਟ ਲਿਆ ਤਾਂ ਜੋ ਇਹ ਕਾਲੇ ਨਾ ਪੈਣ। ਤੇ ਨਾਲ ਹੀ 2 ਵੱਡੇ ਪਿਆਜ਼ ਲੈ ਕੇ ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਤੇ 2 ਟਮਾਟਰ ਵੀ ਕੱਟ ਲਏ ਨੇ। ਤੇ ਨਾਲ ਹੀ ਇੱਥੇ ਮੈਂ ਲੈ ਲਿਆ ਲਸਣ, ਅਦਰਕ ਤੇ 4 ਤੋਂ 5 ਹਰੀਆਂ ਮਿਰਚਾਂ। ਇਹਨਾਂ ਨੂੰ ਚੋਪਰ ਦੇ ਵਿੱਚ ਮੈਂ ਚੌਪ ਕਰ ਲਿਆ। ਤੁਸੀਂ ਇਹਨਾਂ ਨੂੰ ਦਰਦਰਾ ਵੀ ਪੀਸ ਸਕਦੇ ਹੋ, ਕੁੰਡੀ ਸੋਟੇ ਵਿੱਚ ਵੀ ਪੀਸ ਸਕਦੇ ਹੋ ਤੁਸੀਂ ਇਹਨਾਂ ਨੂੰ। ਤੇ ਹੁਣ ਆਪਾਂ ਕੜਾਈ ਲੈ ਲਈਏ ਤੇ ਕੜਾਈ ਦੇ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ ਤੇ ਇਸ ਦੀ ਕੁੜੱਤਣ ਚੰਗੀ ਤਰ੍ਹਾਂ ਕੱਢ ਲਾਂਗੇ। ਇਹ ਸਬਜ਼ੀ ਸਰ੍ਹੋਂ ਦੇ ਤੇਲ 'ਚ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਕੁੜੱਤਣ ਇਹਦੀ ਨਿਕਲ ਚੁੱਕੀ ਹੈ ਚੰਗੀ ਤਰ੍ਹਾਂ। ਹੁਣ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਜੀਰਾ। ਤੇ ਦੇਖੋ, ਤੇਲ ਬਹੁਤ ਗਰਮ ਸੀ, ਜੀਰਾ ਨਾਲ ਹੀ ਭੁੰਨਿਆ ਗਿਆ ਫਟਾਫਟ। ਤੇ ਨਾਲ ਹੀ ਇਸ ਦੇ ਆਪਾਂ ਪਾ ਦਾਂਗੇ ਥੋੜ੍ਹੀ ਜਿਹੀ ਹੀਂਗ ਤੇ ਪਿਆਜ਼ ਪਾ ਦਾਂਗੇ। ਜੀਰਾ ਬਹੁਤ ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਤੇਲ ਗਰਮ ਹੈ, ਉਸ ਦੇ ਵਿੱਚ ਹੀ ਚੰਗੀ ਤਰ੍ਹਾਂ ਭੁੰਨਿਆ ਗਿਆ। ਪਿਆਜ਼ ਦੇ ਨਾਲ ਹੀ ਆਪਾਂ ਹੁਣ ਲਸਣ, ਅਦਰਕ ਤੇ ਹਰੀਆਂ ਮਿਰਚਾਂ ਜਿਹੜੀਆਂ ਕਿ ਦਰਦਰੀਆਂ ਪੀਸੀਆਂ ਹੋਈਆਂ, ਉਹ ਪਾ ਦਾਂਗੇ। ਆਪਾਂ ਬਹੁਤ ਜ਼ਿਆਦਾ ਅਦਰਕ ਦੀ ਪੇਸਟ ਨਹੀਂ ਬਣਾਉਣੀ, ਆਪਾਂ ਇਸੇ ਤਰ੍ਹਾਂ ਦਰਦਰਾ ਹੀ ਪੀਸਣਾ ਇਹਨੂੰ ਤੇ ਲਾਈਟ ਬਰਾਊਨ ਹੋਣ ਤੱਕ ਇਹਨਾਂ ਨੂੰ ਭੁੰਨਾਂਗੇ। ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਜਾਂਦੀ ਤੇ ਬਹੁਤ ਹੀ ਘੱਟ ਮਸਾਲਿਆਂ ਦੇ ਵਿੱਚ ਬਣਦੀ ਹੈ। ਘੱਟ ਮਸਾਲਿਆਂ ਨਾਲ ਵੀ ਇਹ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਦੇਖੋ, ਇਹ ਲਾਈਟ ਬਰਾਊਨ ਹੋ ਗਿਆ। ਹੁਣ ਇਸ ਦੇ ਵਿੱਚ ਆਪਾਂ ਪਾ ਦਾਂਗੇ ਟਮਾਟਰ। ਤੇ ਟਮਾਟਰ ਨੂੰ ਬਹੁਤ ਜ਼ਿਆਦਾ ਨਹੀਂ ਗਲਾਣਾ, ਇਸ ਨੂੰ ਮੈਸ਼ ਹੀ ਨਹੀਂ ਕਰਨਾ ਆਪਾਂ। ਪਹਿਲਾਂ ਆਪਾਂ ਇਸ ਨੂੰ ਅੱਧੇ ਤੋਂ 1 ਮਿੰਟ ਲਈ ਇਸੇ ਤਰ੍ਹਾਂ ਹੀ ਭੁੰਨਣਾ ਤੇ ਇਸ ਤੋਂ ਬਾਅਦ ਇਸ ਦੇ ਉੱਪਰ ਢੱਕਣ ਲਗਾ ਕੇ 1 ਮਿੰਟ ਤੱਕ ਇਹਨਾਂ ਨੂੰ ਪਕਾਵਾਂਗੇ। ਤੇ ਤਕਰੀਬਨ 1 ਮਿੰਟ ਹੋ ਗਿਆ, ਹੁਣ ਆਪਾਂ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ। ਦੇਖੋ, ਟਮਾਟਰ ਅੱਧੇ ਗਲ ਗਏ ਨੇ, ਬਸ ਇਸੇ ਸਟੇਜ ਤੱਕ ਹੀ ਆਪਾਂ ਇਹਨਾਂ ਨੂੰ ਗਲਾਉਣਾ ਸੀ। ਤੇ ਹੁਣ ਇਸ ਦੇ ਵਿੱਚ ਆਲੂ ਪਾ ਦੇਵਾਂਗੇ। ਆਪਾਂ ਸਾਰਾ ਕੁਝ ਇਕੱਠਾ ਨਹੀਂ ਪਾਣਾ, ਆਪਾਂ ਗਾਜਰਾਂ ਵੀ ਇਸ ਦੇ ਨਾਲ ਨਹੀਂ ਪਾਣੀਆਂ, ਆਪਾਂ ਆਲੂ ਹੀ ਪਹਿਲਾਂ ਪਾਣੇ ਆ। ਤੇ ਇਸ ਨੂੰ ਆਪਾਂ ਅੱਧਾ ਪਕਾ ਲੈਣਾ ਆਲੂਆਂ ਨੂੰ। ਪਹਿਲਾਂ ਆਪਾਂ 2 ਮਿੰਟ ਲਈ ਇਹਨਾਂ ਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ। ਫਿਰ ਇਸ ਦੇ ਉੱਪਰ ਢੱਕਣ ਦੇ ਕੇ 5 ਤੋਂ 7 ਮਿੰਟ ਤੱਕ ਇਸ ਨੂੰ ਲੋ ਟੂ ਮੀਡੀਅਮ ਫਲੇਮ ਤੱਕ ਪਕਾਵਾਂਗੇ ਤਾਂ ਜੋ ਇਹ ਅੱਧੇ ਗਲ ਜਾਣ। ਜੇ ਤੁਹਾਨੂੰ ਲੱਗੇ ਕਿ ਆਲੂ ਚਿਪਕ ਰਹੇ ਨੇ ਤਾਂ ਤੁਸੀਂ ਬਿਲਕੁਲ ਇਸ ਦੇ ਵਿੱਚ ਥੋੜ੍ਹਾ ਜਿਹਾ, ਅੱਧੇ ਗਲਾਸ ਤੋਂ ਵੀ ਘੱਟ, ਬਿਲਕੁਲ ਥੋੜ੍ਹਾ ਜਿਹਾ, ਯਾਨੀ ਕਿ 5-6 ਚਮਚ ਹੀ ਪਾਣੀ ਦੇ ਇਸ ਦੇ ਵਿੱਚ ਪਾ ਲੈਣਾ ਤਾਂ ਜੋ ਆਲੂ ਚਿਪਕਣ ਨਾ। 5 ਤੋਂ 7 ਮਿੰਟ ਹੋ ਗਏ ਨੇ, ਆਪਾਂ ਖੋਲ੍ਹ ਕੇ ਚੈੱਕ ਕਰ ਲੈਂਦੇ ਹਾਂ ਇੱਕ ਵਾਰੀ। ਤੇ ਆਲੂ ਦੇਖੋ ਅੱਧੇ ਗਲ ਚੁੱਕੇ ਨੇ। ਬਸ ਇਸੇ ਸਟੇਜ ਤੱਕ ਹੀ ਆਪਾਂ ਗਲਾਣਾ ਇਹਨਾਂ ਨੂੰ, ਪੂਰਾ ਨਹੀਂ ਗਲਾਣਾ।
ਤੇ ਹੁਣ ਇਸ ਦੇ ਵਿੱਚ ਪਾ ਦਾਂਗੇ 1 ਚਮਚ ਭਰ ਕੇ ਨਮਕ। ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਪਾ ਸਕਦੇ ਹੋ ਇਸ ਦੇ ਵਿੱਚ। ਤੇ ਨਾਲ ਹੀ ਅੱਧਾ ਚਮਚ ਹਲਦੀ ਦਾ ਤੇ ਅੱਧਾ ਚਮਚ ਕਾਲੀ ਮਿਰਚ ਤੇ 1 ਚਮਚ ਕਸ਼ਮੀਰੀ ਲਾਲ ਮਿਰਚ ਰੰਗਤ ਦੇ ਵਾਸਤੇ। ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ 2 ਮਿੰਟ ਲਈ ਲੋ ਟੂ ਮੀਡੀਅਮ ਫਲੇਮ ਤੇ ਭੁੰਨ ਲਵਾਂਗੇ, ਤਾਂ ਜੋ ਇਹਨਾਂ ਦਾ ਜਿਹੜਾ ਕੱਚਾਪਨ ਨਾ ਰਵੇ ਇਹਦੇ ਵਿੱਚ, ਚੰਗੀ ਤਰ੍ਹਾਂ ਇਹ ਭੁੰਨੇ ਜਾਣ। ਜਿੰਨੀ ਦੇਰ ਤੱਕ ਆਪਾਂ ਇਸ ਨੂੰ ਭੁੰਨ ਰਹੇ ਹਾਂ, ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਏ। ਤੇ 2 ਮਿੰਟ ਹੋ ਗਏ ਨੇ, ਹੁਣ ਆਪਾਂ ਇਸ ਦੇ ਵਿੱਚ ਗਾਜਰਾਂ ਪਾ ਦੇਵਾਂਗੇ। ਮੇਰੇ ਕੋਲ ਬਰੀਕ ਗਾਜਰਾਂ ਸੀ, ਆਪਾਂ ਇਸ ਤਰ੍ਹਾਂ ਗੁਲਾਈ ਦੇ ਵਿੱਚ ਕੱਟ ਲਈਆਂ ਨੇ। ਜੇ ਤੁਹਾਨੂੰ ਲੱਗੇ ਕਿ ਗਾਜਰ ਮੋਟੀ ਹੈ ਤਾਂ ਤੁਸੀਂ ਇਸ ਦੇ ਇਸ ਤੋਂ ਛੋਟੇ ਪੀਸ ਵੀ ਕਰ ਸਕਦੇ ਹੋ। ਹੁਣ ਆਪਾਂ ਗਾਜਰਾਂ ਪਾ ਦੇਵਾਂਗੇ ਇਸ ਦੇ ਵਿੱਚ ਤੇ 2-3 ਮਿੰਟ ਲਈ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ ਭੁੰਨਣਾ ਹੁਣ। ਤੇ 2-3 ਮਿੰਟ ਤਕਰੀਬਨ ਹੋ ਗਏ ਨੇ, ਆਪਾਂ ਇਸ ਦੇ ਉੱਪਰ ਢੱਕਣ ਲਗਾ ਦਾਂਗੇ ਤੇ ਢੱਕਣ ਲਗਾ ਕੇ ਆਪਾਂ ਇਸ ਨੂੰ 10 ਤੋਂ 12 ਮਿੰਟ ਤੱਕ ਪਕਾਵਾਂਗੇ। ਹੁਣ ਢੱਕਣ ਲਗਾ ਦਿੱਤਾ ਹੈ, 10 ਤੋਂ 12 ਮਿੰਟ ਤੱਕ ਪਕਾਵਾਂਗੇ। ਵਿੱਚੋਂ ਦੀ ਇੱਕ ਦੋ ਵਾਰੀ ਆਪਾਂ ਖੋਲ ਕੇ ਇਹਨਾਂ ਨੂੰ ਚੈੱਕ ਕਰ ਲੈਣਾ। ਇਸ ਤਰ੍ਹਾਂ ਆਪਾਂ ਖੋਲ ਕੇ ਵਿੱਚੋਂ ਦੀ ਇੱਕ ਦੋ ਵਾਰੀ ਇਹਨਾਂ ਨੂੰ ਹਿਲਾ ਲਾਂਗੇ ਤਾਂ ਜੋ ਸਬਜ਼ੀ ਜਲੇ ਨਾ। ਗਾਜਰਾਂ ਜਿਹੜੀਆਂ ਹੁੰਦੀਆਂ ਨੇ ਉਹ ਸਰੀਰ ਦੇ ਵਿੱਚ ਖੂਨ ਦੀ ਕਮੀ ਨੂੰ ਪੂਰਾ ਕਰਦੀਆਂ ਨੇ ਤੇ ਨਾਲ ਇਹ ਸਬਜ਼ੀ ਸਵਾਦ ਵੀ ਬਹੁਤ ਲੱਗਦੀ ਏ। ਇਹ ਸਬਜ਼ੀ ਪਰੌਂਠੀਆਂ ਨਾਲ ਤਾਂ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੁਸੀਂ ਪਰੌਂਠੀਆਂ ਨਾਲ, ਫੁਲਕਿਆਂ ਨਾਲ ਖਾ ਸਕਦੇ ਹੋ ਇਸ ਨੂੰ। ਤੇ ਸਰਦੀਆਂ ਦੇ ਮੌਸਮ 'ਚ ਤਾਂ ਗਾਜਰਾਂ ਹੁੰਦੀਆਂ ਵੀ ਬਹੁਤ ਵਧੀਆ ਨੇ। ਤੇ ਦੇਖੋ 12 ਮਿੰਟ ਲੱਗੇ ਤਕਰੀਬਨ, ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਏ। ਬਹੁਤ ਘੱਟ ਮਸਾਲਿਆਂ ਦੇ ਵਿੱਚ ਬਹੁਤ ਵਧੀਆ ਸਬਜ਼ੀ ਬਣ ਚੁੱਕੀ ਏ। ਤੇ ਹੁਣ ਆਪਾਂ ਇਸ ਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਗਰਮ ਮਸਾਲਾ ਤੇ ਹਰਾ ਧਨੀਆ ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਆਪਾਂ ਪਾ ਦਾਂਗੇ। ਤੇ ਤੁਸੀਂ ਚਾਹੋ ਤਾਂ ਇਸ ਦੇ ਵਿੱਚ ਕਸੂਰੀ ਮੇਥੀ ਨੂੰ ਵੀ ਮਸਲ ਕੇ ਪਾ ਸਕਦੇ ਹੋ। ਤੇ ਸਬਜ਼ੀ ਦੇਖੋ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ ਤੇ ਬਹੁਤ ਘੱਟ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਗਈ ਹੈ। ਹੁਣ ਇਸ ਦੇ ਵਿੱਚ ਪਾ ਦਾਂਗੇ ਆਪਾਂ ਦੇਸੀ ਘਿਓ 1 ਚਮਚ ਭਰ ਕੇ। ਦੇਸੀ ਘਿਓ ਪਾਉਣ ਨਾਲ ਸਵਾਦ ਬਹੁਤ ਵਧੀਆ ਆਉਂਦਾ ਹੈ। ਇਹ ਆਪਸ਼ਨਲ ਹੈ, ਤੁਸੀਂ ਪਾਣਾ ਚਾਹੋ ਤਾਂ ਪਾ ਸਕਦੇ ਹੋ ਜਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਹੁਣ ਗਰਮਾ ਗਰਮ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਤੇ ਹੁਣ ਇਸ ਨੂੰ ਸਰਵ ਕਰਦੇ ਹਾਂ। ਦੇਖੋ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਈ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਰੈਸਿਪੀ ਜ਼ਰੂਰ ਪਸੰਦ ਆਏਗੀ।